ਕੀ ਇਹ ਜਿੰਦਗੀ ਹੈ? ਡਰ-ਡਰ ਕੇ ਵੀ ਜਿਉਣਾ, ਕੀ ਜਿੰਦਗੀ ਹੈ? ਮਰ-ਮਰ ਕੇ ਨਿੱਤ ਜਿਉਣਾ, ਕੀ ਜਿੰਦਗੀ ਹੈ? ਪਸ਼ੂਆਂ ਵਾਂਗ ਇਕ ਕਿੱਲੇ ਤੇ ਬੰਨੀ ਰੱਖਣਾ ਖ਼ੁਦ ਨੂੰ, ਕੀ ਇਹ ਜਿੰਦਗੀ ਹੈ? ਭੇਡ ਚਾਲ ਵਿੱਚ ਫਸ-ਫਸ ਤੁਰਨਾ, ਕੀ ਇਹ ਜਿੰਦਗੀ ਹੈ? ਨਿਰਾਸ਼ਾ, ਬੇ ਹਿੰਮਤੀ ਰੱਖਣਾ ਜੀਵਨ 'ਚ ਭਲਾ ਕਾਹਦੀ ਜਿੰਦਗੀ ਹੈ? ਨਿਰਾਸ਼ਾ, ਬੇ ਹਿੰਮਤੀ ਰੱਖਣਾ ਜੀਵਨ 'ਚ ਭਲਾ ਕਾਹਦੀ ਜਿੰਦਗੀ ਹੈ? ਉੱਠ ਮਨਾ, ਮਨ ਨੂੰ ਮਾਰ, ਚੱਲ ਕੋਈ ਕੋਸ਼ਿਸ਼ ਕਰ, ਦੱਸ ਦੇ ਸਭ ਨੂੰ ਕੀ ਹੁੰਦੀ ਜਿੰਦਗੀ ਏ। ਉੱਠ ਮਨਾ, ਮਨ ਨੂੰ ਮਾਰ, ਚੱਲ ਕੋਈ ਕੋਸ਼ਿਸ਼ ਕਰ, ਦੱਸ ਦੇ ਸਭ ਨੂੰ ਕੀ ਹੁੰਦੀ ਏ ਜ਼ਿੰਦਗੀ।